ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 4-5 ਦਿਨਾਂ ਦੀ ਕਰਾਂਗੇ। 6 ਦਸੰਬਰ ਦਾ ਅੱਜ ਦਿਨ ਹੈ ਤੇ 10 ਦਸੰਬਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਸੰਬਰ 6 ਦਾ ਦਿਨ ਹੈ, ਸਵੇਰ ਦੇ ਲਗਭਗ 9 ਵਜੇ ਚੱਲੇ ਆ। ਧੁੱਪ ਜਿਹੜੀ ਹੈ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੜ੍ਹੀ ਹੋਈ ਹੈ ਇਸ ਵੇਲੇ ਤੇ ਧੁੰਦ ਤੇ ਕੋਹਰਾ ਅੱਜ ਰੇਅਰ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਿਆ। ਹਾਲਾਂਕਿ ਬਹੁਤੇ ਖੇਤਰ ਹੈ ਜਿਹੜੇ ਉਹ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਹੈ, ਇਸ ਲਈ ਮੌਸਮ ਇਸ ਵੇਲੇ ਖੁਸ਼ਕ ਤੇ ਸਾਫ਼ ਹੈ। ਠੰਡ ਨੇ ਜ਼ੋਰ ਫੜਿਆ ਹੋਇਆ ਤੇ ਬੀਤੀ ਰਾਤ ਵੀ ਕਈ ਖੇਤਰ ਹੈ ਜਿਹੜੇ ਠੰਡੇ ਰਹੇ, ਠਰਦੇ ਰਹੇ। ਇਸ ਵੇਲੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਆ ਸੈਟੇਲਾਈਟ ਦੇ ਵਿੱਚ ਕਿ ਇੱਕ ਸਿਸਟਮ ਆ ਰਿਹਾ ਜੀ ਲਹਿੰਦੇ ਵਾਲੇ ਪਾਸਿਓਂ ਚੜ੍ਹਦੇ ਵੱਲ ਨੂੰ ਜਿਹੜੀ ਹੈ ਬੱਦਲਵਾਈ ਇਸ ਵੇਲੇ ਐਂਟਰ ਕਰ ਰਹੀ ਹੈ, ਭਾਵੇਂ ਉਹ ਰਾਜਸਥਾਨ ਦੇ ਖੇਤਰ ਹੈ, ਭਾਵੇਂ ਇੱਧਰ ਹਰਿਆਣੇ ਵਾਲੇ ਪਾਸੇ ਜਾਂ ਫਿਰ ਇੱਧਰ ਪੰਜਾਬ ਵਾਲੇ ਪਾਸੇ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲਵਾਈ ਕੂਚ ਕਰ ਰਹੀ ਹੈ। ਇਹ ਉੱਚੇ ਬੱਦਲ ਹੋਣਗੇ, ਧਰਤੀ ਤੋਂ ਲਗਭਗ 10-15 ਕਿਲੋਮੀਟਰ ਉਚਾਈ 'ਤੇ ਬੱਦਲ ਗੁਜ਼ਰਨੇ ਆ। ਘਸੇ ਜਿਹੇ ਬੱਦਲ ਹੋਣਗੇ। ਧੁੱਪ ਜਿਹੜੀ ਆ ਲੱਗੇਗੀ ਜ਼ਰੂਰ ਅੱਜ ਦਿਨ ਦੇ ਵਿੱਚ, ਪਰ ਉਹ ਮੱਠੀ ਟਾਈਪ ਦੀ ਲੱਗੇਗੀ, ਕਿਆੜੀ ਧੁੱਪ ਅੱਜ ਨਹੀਂ ਲੱਗੇਗੀ। ਸੋ ਇਹ ਬੱਦਲ, ਇਹ ਸਿਸਟਮ ਹੈ ਜਿਹੜਾ, ਇਹ ਫੋਕਾ ਸਿਸਟਮ ਹੈ, ਮੀਂਹ ਵਾਲੇ 'ਚ ਕੋਈ ਅਸਾਰ ਨਹੀਂ ਹੈ। ਹਾਲਾਂਕਿ ਮੈਦਾਨਾਂ ਦੇ ਵਿੱਚ ਦੋ ਚਾਰ ਥਾਵਾਂ 'ਤੇ ਕਿਤੇ ਛਰਾਟੇ ਡਿੱਗ ਜਾਣ, ਕਿਤੇ ਕਣੀਆਂ ਡਿੱਗ ਜਾਣ, ਉਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਉਹ ਪੰਜਾਬ ਦੇ ਖੇਤਰ ਹੋ ਸਕਦੇ ਨੇ, ਰਾਜਸਥਾਨ ਦੇ ਹੋ ਸਕਦੇ ਨੇ, ਕਿਤੇ ਵੀ ਕਣੀਆਂ ਡਿੱਗ ਜਾਂਦੀਆਂ ਨੇ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਵੈਸੇ ਇਹ ਸਿਸਟਮ ਦੇ ਵਿੱਚ ਬਹੁਤੇ ਮੀਂਹ ਦੇ ਆਸਾਰ ਕੋਈ ਨਹੀਂ ਹੈ। ਇਹ ਸਿਸਟਮ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲਵਾ ਸਕਦਾ ਹਿਮਾਚਲ ਤੇ ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ। ਥੱਲੇ ਵਾਲੇ ਭਾਗਾਂ ਦੇ ਵਿੱਚ ਹੋ ਸਕਦਾ ਜਦੋਂ ਇਹ ਸਿਸਟਮ ਅੱਗੇ ਵਧਣਾ ਪਹਾੜਾਂ ਵਾਲੇ ਪਾਸੇ, ਤੇ ਥੱਲੇ ਵਾਲੇ ਖੇਤਰਾਂ ਦੇ ਵਿੱਚ ਮੀਂਹ ਲੱਗ ਸਕਦੇ ਨੇ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਆਉਂਦੇ ਜਿਹੜੇ ਦਿਨ ਹੋਣਗੇ ਜੀ, 6 ਦਸੰਬਰ ਅੱਜ ਹੋ ਗਈ, 7-8 ਦਸੰਬਰ ਤੱਕ ਲਗਭਗ 7 ਦੀ ਸ਼ਾਮ ਤੱਕ ਜਾਂ ਦੁਪਹਿਰ ਤੱਕ ਇਹ ਸਿਸਟਮ ਅੱਗੇ ਕਰ ਜਾਣਾ ਕੂਚ ਹੋ ਸਕਦਾ। ਅੱਜ ਜਿਹੜੀ ਆਉਣ ਵਾਲੀ ਰਾਤ ਹੈ, ਇਹ ਰਾਤੋਂ ਰਾਤ ਇਹਨੇ ਸਿਸਟਮ ਅੱਗੇ ਲੰਘ ਜਾਣਾ ਤੇ 8, 9, 10 ਇਹ ਜਿਹੜੇ ਦਿਨ ਹੋਣਗੇ ਇਹ ਹੋਰ ਠਾਰਨਗੇ। ਜਦੋਂ ਇਹ ਸਿਸਟਮ ਅੱਗੇ ਲੰਘਣਾ ਹੈ, ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਫਿਰ ਤੋਂ ਕੂਚ ਕਰਨਗੀਆਂ ਮੈਦਾਨਾਂ ਨੂੰ, ਜਿਹਦੇ ਨਾਲ ਠੰਡਕ ਇੱਕ ਵਾਰ ਮੁੜ ਤੋਂ ਜ਼ੋਰ ਫੜਦੀ ਨਜ਼ਰ ਆਵੇਗੀ। ਸੋ ਇਹ ਸਿਸਟਮ ਦੇ ਵਿੱਚ ਵੱਡੇ ਮੀਂਹ ਦੇ ਆਸਾਰ ਫਿਲਹਾਲ ਨਾ ਮਾਤਰ। ਤੇ ਜੇਕਰ ਆਪਾਂ ਤਾਜ਼ਾ ਅਪਡੇਟ ਦੇਖੀਏ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਵੱਲੋਂ, ਸਕਰੀਨ 'ਤੇ ਦੇਖ ਸਕਦੇ ਹਾਂ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਕੋਲਡ ਵੇਵ ਦੇ, ਯਾਨੀ ਕਿ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ, ਸੀਤ ਲਹਿਰ ਚੱਲ ਰਹੀ ਹੈ ਤੇ ਚੱਲਦੀ ਰਹੇਗੀ। ਅੱਜ ਦੇ ਲਈ ਜਿਹੜੀ ਚੇਤਾਵਨੀ ਹੈ ਉਹ ਜਾਰੀ ਕਰਤੀ ਹੈ। ਇਹ ਚੇਤਾਵਨੀ ਹੋਰ ਵਧਾਈ ਜਾ ਸਕਦੀ ਹੈ ਆਉਂਦੇ ਦਿਨਾਂ ਦੇ ਲਈ। ਮੌਸਮ ਵਿਭਾਗ ਤਾਜ਼ੀ ਅਪਡੇਟ ਜੋ ਅੱਜ ਜਾਰੀ ਕਰੇਗਾ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਅਪਡੇਟ ਕੱਲ੍ਹ ਦੀ ਹੈ ਤੇ ਕੱਲ੍ਹ ਵੀ 5 ਨੂੰ ਵੀ ਅਲਰਟ ਜਾਰੀ ਸੀ, ਅੱਜ 6 ਨੂੰ ਵੀ ਜਾਰੀ ਹੈ ਤੇ ਜੋ ਆਉਂਦੇ ਦਿਨਾਂ ਦੇ ਵਿੱਚ ਵੀ ਸਾਡੇ ਅਨੁਮਾਨ ਮੁਤਾਬਕ ਇਹ ਅਲਰਟ ਇਸੇ ਤਰ੍ਹਾਂ ਲਾਗੂ ਰਹਿ ਸਕਦੇ ਨੇ। ਯੈਲੋ ਅਲਰਟ ਫਿਲਹਾਲ ਠੰਡ ਨੂੰ ਲੈ ਕੇ ਜਾਰੀ ਕੀਤੇ ਗਏ ਨੇ ਕੋਲਡ ਵੇਵ ਸੀਤ ਲਹਿਰ ਦੇ। ਸੋ ਆਪਣਾ ਬਚਾਅ ਰੱਖਣਾ ਜੀ ਠੰਡ ਤੋਂ ਤੇ ਬੱਚਿਆਂ ਬਜ਼ੁਰਗਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ। ਧੰਨਵਾਦ।